ਮੈਂ ਕਦੇ ਨਹੀਂ ਸੋਚਿਆ ਸੀ ਕਿ ਮੇਰੀ ਜ਼ਿੰਦਗੀ ਵਿੱਚ ਪਿਆਰ ਤੇ ਧੋਖੇ ਦੀ ਕਹਾਣੀ ਇੰਨੀ ਜਲਦੀ ਸ਼ੁਰੂ ਹੋਊਗੀ। ਮੇਰਾ ਨਾਮ ਨੇਹਾ ਏ ਤੇ ਮੈਂ ਸਕੂਲ ਜਾਂਦੀ ਸੀ। ਮੇਰੇ ਇੱਕ ਸਰ ਸੀ ਜਿਨ੍ਹਾਂ ਦਾ ਨਾਮ ਸੀ ਅਵਤਾਰ। ਅਵਤਾਰ ਸਰ ਬਹੁਤ ਸ਼ਾਂਤ ਸੁਭਾਅ ਦੇ ਸੀ। ਉਹਨਾਂ ਦੀ ਹਰ ਗੱਲ ਮੈਨੂੰ ਆਪਣੇ ਵੱਲ ਖਿੱਚਦੀ ਸੀ। ਸ਼ੁਰੂ ਵਿੱਚ ਮੈਂ ਉਹਨਾਂ ਨੂੰ ਬਸ ਇੱਕ ਟੀਚਰ ਦੇ ਤੌਰ 'ਤੇ ਦੇਖਿਆ, ਪਰ ਹੌਲੀ-ਹੌਲੀ ਕੁਝ ਬਦਲਣ ਲੱਗ ਪਿਆ। ਕਲਾਸ ਵਿੱਚ ਜਦੋਂ ਉਹ ਮੈਨੂੰ ਪੜ੍ਹਾ ਰਹੇ ਸੀ, ਉਹਨਾਂ ਦੀਆਂ ਨਜ਼ਰਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਕਦੇ-ਕਦੇ ਉਹ ਮੇਰੀਆਂ ਗਲਤੀਆਂ ਮਾਫ਼ ਕਰ ਦਿੰਦੇ ਤੇ ਹੱਸ ਪੈਂਦੇ, ਤੇ ਮੇਰੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ। ਮੈਂ ਆਪਣੇ ਆਪ ਨੂੰ ਸਮਝਾਉਂਦੀ ਕਿ ਨੇਹਾ, ਉਹ ਤੇਰੇ ਟੀਚਰ ਨੇ ਤੇ ਤੂੰ ਪੜ੍ਹਾਈ 'ਤੇ ਧਿਆਨ ਦੇ। ਪਰ ਦਿਲ ਮੇਰੀ ਇਹ ਗੱਲ ਸੁਣਦਾ ਹੀ ਨਹੀਂ ਸੀ। ਉਹਨਾਂ ਦੀ ਹਰ ਮੁਸਕਾਨ, ਹਰ ਨਜ਼ਰ ਮੈਨੂੰ ਆਪਣੇ ਕੋਲ ਖਿੱਚ ਰਹੀ ਸੀ। ਇੱਕ ਦਿਨ ਸਕੂਲ ਛੁੱਟੀ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਨੇਹਾ, ਤੂੰ ਥੋੜ੍ਹੀ ਦੇਰ ਕਲਾਸ 'ਚ ਰੁਕ ਜਾਈਂ। ਇਹ ਸੁਣਦਿਆਂ ਹੀ ਮੇਰਾ ਦਿਲ ਉੱਥੇ ਰੁਕ ਗਿਆ। ਉਹ ਮੈਨੂੰ ਇਕੱਲੇ ਗਾਰਡਨ ਵਿੱਚ ਮਿਲੇ। ਹੌਲੀ-ਹੌਲੀ ਮੇਰੇ ਕੋਲ ਆਏ ਤੇ ਮੇਰੀਆਂ ਅੱਖਾਂ 'ਚ ਦੇਖਿਆ। ਉਹ ਕਹਿਣ ਲੱਗੇ, "ਨੇਹਾ, ਮੈਂ ਤੈਨੂੰ ਸਿਰਫ਼ ਸਟੂਡੈਂਟ ਹੀ ਨਹੀਂ ਸਮਝਦਾ, ਤੂੰ ਮੇਰੇ ਲਈ ਬਹੁਤ ਖਾਸ ਹੈਂ।" ਮੈਂ ਹੈਰਾਨ ਹੋ ਗਈ। ਮੈਂ ਆਪਣੇ ਆਪ ਨੂੰ ਰੋਕਿਆ ਤੇ ਉਹਨਾਂ ਨੂੰ ਕਿਹਾ, "ਸਰ, ਇਹ ਸਹੀ ਨਹੀਂ ਹੈ।" ਪਰ ਜੋ ਮੇਰੇ ਸਰ ਨੇ ਮੈਨੂੰ ਕਿਹਾ, ਉਹਨਾਂ ਦੇ ਸ਼ਬਦਾਂ ਵਿੱਚ ਗਰਮਾਹਟ ਸੀ, ਜੋ ਕਿ ਮੇਰੇ ਦਿਲ ਦੀਆਂ ਸਾਰੀਆਂ ਕੰਧਾਂ ਨੂੰ ਡਿਗਾ ਰਹੀ ਸੀ। ਉਸ ਦਿਨ ਮੇਰੀ ਦੁਨੀਆ ਬਦਲ ਗਈ। ਮੈਂ ਮਹਿਸੂਸ ਕੀਤਾ ਕਿ ਮੈਂ ਸਿਰਫ਼ ਉਹਨਾਂ ਨੂੰ ਪਸੰਦ ਹੀ ਨਹੀਂ ਕਰਦੀ ਸੀ, ਬਲਕਿ ਮੈਂ ਆਪਣੇ ਸਰ ਦੇ ਪਿਆਰ ਵਿੱਚ ਫਸ ਚੁੱਕੀ ਸੀ। ਪਰ ਡਰ ਵੀ ਲੱਗਦਾ ਸੀ, ਕਿਉਂਕਿ ਕਦੇ-ਕਦੇ ਜਿਹਨੂੰ ਅਸੀਂ ਚਾਹੁੰਦੇ ਹਾਂ, ਉਹੀ ਸਭ ਤੋਂ ਵੱਡਾ ਧੋਖਾ ਦੇ ਜਾਂਦੇ ਨੇ। ਰਾਤ ਨੂੰ ਮੈਂ ਕਮਰੇ 'ਚ ਇਕੱਲੀ ਸ਼ੀਸ਼ੇ ਦੇ ਸਾਹਮਣੇ ਖੜ੍ਹੀ ਸੀ। ਇੱਕ ਪਾਸੇ ਦਿਲ ਕਹਿ ਰਿਹਾ ਸੀ ਕਿ ਹਾਂ ਬੋਲ ਦੇ, ਤੇ ਦੂਜੇ ਪਾਸੇ ਦਿਮਾਗ ਕਹਿ ਰਿਹਾ ਸੀ ਕਿ ਸਾਵਧਾਨ ਰਹਿ ਤੇ ਨਾ ਬੋਲ ਦੇ। ਉਸੇ ਰਾਤ ਮੈਂ ਆਪਣੇ ਆਪ ਨੂੰ ਕਿਹਾ ਕਿ ਜੇ ਇਹ ਪਿਆਰ ਹੈ, ਤਾਂ ਸੱਚ ਸਾਹਮਣੇ ਆਉਣ ਤੱਕ ਸਾਵਧਾਨ ਰਹਿਣਾ ਪਵੇਗਾ। ਕਿਉਂਕਿ ਕਦੇ-ਕਦੇ ਪਿਆਰ ਤੇ ਧੋਖੇ ਇੱਕ ਹੀ ਸਿੱਕੇ ਦੇ ਪਹਿਲੂ ਹੁੰਦੇ ਨੇ। ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਅਗਲੇ ਹਫ਼ਤੇ ਉਹੀ ਟੀਚਰ ਮੇਰੇ ਦਿਲ ਨੂੰ ਸਭ ਤੋਂ ਵੱਡਾ ਝਟਕਾ ਦੇਵੇਗਾ। ਮੈਂ ਕਦੇ ਨਹੀਂ ਸੀ ਸੋਚਿਆ ਕਿ ਸਕੂਲ ਦਾ ਇੱਕ ਆਮ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਉਲਝਾ ਦੇਣ ਵਾਲਾ ਦਿਨ ਬਣ ਜਾਵੇਗਾ। ਪਿਆਰ ਤੇ ਡਰ ਇਕੱਠੇ ਚੱਲ ਰਹੇ ਸੀ। ਮੈਨੂੰ ਪਤਾ ਸੀ ਕਿ ਮੈਂ ਅਵਤਾਰ ਸਰ ਦੇ ਪਿਆਰ ਵਿੱਚ ਫਸ ਚੁੱਕੀ ਸੀ, ਪਰ ਕੀ ਉਹ ਵੀ ਇਹ ਚੀਜ਼ ਮਹਿਸੂਸ ਕਰ ਰਹੇ ਸੀ? ਇਹ ਸਵਾਲ ਮੇਰੇ ਦਿਲ 'ਚ ਵਾਰ-ਵਾਰ ਗੂੰਜ ਰਿਹਾ ਸੀ। ਇੱਕ ਦਿਨ ਉਹਨਾਂ ਨੇ ਮੈਨੂੰ ਇਕੱਲੀ ਨੂੰ ਬੁਲਾਇਆ ਤੇ ਕਹਿਣ ਲੱਗੇ, "ਨੇਹਾ, ਕੀ ਤੂੰ ਅੱਜ ਛੁੱਟੀ ਤੋਂ ਬਾਅਦ ਥੋੜ੍ਹੀ ਦੇਰ ਮੇਰੇ ਕੋਲ ਰਹਿ ਸਕਦੀ ਹੈਂ?" ਉਹਨਾਂ ਦੀ ਆਵਾਜ਼ 'ਚ।
ਹਲਕੀ ਗੰਭੀਰਤਾ ਸੀ ਤੇ ਮੇਰੇ ਦਿਲ ਨੇ ਫਟਾਫਟ ਹਾਂ ਬੋਲ ਦਿੱਤਾ। ਅਸੀਂ ਪਾਰਕ 'ਚ ਮਿਲੇ। ਹਲਕੀ-ਹਲਕੀ ਬਾਰਿਸ਼ ਹੋ ਰਹੀ ਸੀ ਤੇ ਚਾਰੇ ਪਾਸੇ ਹਰਿਆਲੀ ਸੀ। ਅਵਤਾਰ ਸਰ ਮੇਰੇ ਵੱਲ ਦੇਖ ਕੇ ਹੱਸ ਰਹੇ ਸੀ। ਉਹਨਾਂ ਨੇ ਮੇਰੇ ਹੱਥ 'ਤੇ ਹੌਲੀ ਜਿਹੀ ਆਪਣਾ ਹੱਥ ਰੱਖਿਆ। ਮੇਰੇ ਦਿਲ ਦੀ ਧੜਕਣ ਇੰਨੀ ਤੇਜ਼ ਹੋ ਗਈ ਕਿ ਮੈਨੂੰ ਇੱਦਾਂ ਲੱਗਾ ਜਿਵੇਂ ਸਭ ਕੁਝ ਰੁਕ ਗਿਆ ਹੋਵੇ। ਉਹਨਾਂ ਨੇ ਹੌਲੀ ਜਿਹੀ ਕਿਹਾ, "ਨੇਹਾ, ਮੈਂ ਬਸ ਤੈਨੂੰ ਦੇਖਣਾ ਚਾਹੁੰਦਾ ਹਾਂ। ਤੇਰੇ ਬਿਨਾਂ ਮੇਰੀ ਦੁਨੀਆ ਅਧੂਰੀ ਲੱਗਦੀ ਹੈ।" ਮੈਂ ਝਿਜਕਦੇ ਹੋਏ ਕਿਹਾ, "ਸਰ, ਇਹ ਸਭ ਕੁਝ ਠੀਕ ਨਹੀਂ ਹੈ। ਜੇ ਕਿਸੇ ਨੇ ਦੇਖ ਲਿਆ ਤਾਂ?" ਉਹਨਾਂ ਨੇ ਮੇਰੀ ਗੱਲ ਨੂੰ ਵਿੱਚ ਟੋਕਦੇ ਕਿਹਾ ਕਿ ਕੋਈ ਨਹੀਂ ਦੇਖੇਗਾ, ਮੈਨੂੰ ਬਸ ਤੇਰਾ ਵਿਸ਼ਵਾਸ ਚਾਹੀਦਾ ਹੈ। ਸਰ ਦੇ ਇਹ ਕਹੇ ਹੋਏ ਸ਼ਬਦ ਮੇਰੇ ਦਿਲ ਤੱਕ ਉਤਰ ਗਏ। ਮੈਂ ਫੀਲ ਕੀਤਾ ਕਿ ਮੈਂ ਪੂਰੀ ਤਰ੍ਹਾਂ ਅਵਤਾਰ ਸਰ ਦੇ ਨਾਲ ਖੁੱਲ੍ਹ ਚੁੱਕੀ ਹਾਂ ਤੇ ਇਹੀ ਉਹ ਪਲ ਸੀ ਜਦੋਂ ਮੇਰੀ ਦੁਨੀਆ ਬਦਲ ਗਈ। ਪਰ ਅਗਲੇ ਦਿਨ ਉਸੇ ਹਾਸੇ 'ਚ ਅਚਾਨਕ ਕੋਈ ਬਦਲਾਅ ਨਜ਼ਰ ਆਇਆ। ਕਦੇ-ਕਦੇ ਉਹ ਮੇਰੇ ਵੱਲ ਦੇਖਦੇ ਤੇ ਕਦੇ-ਕਦੇ ਅਚਾਨਕ ਬਦਲ ਜਿਹੇ ਜਾਂਦੇ ਤੇ ਮੈਨੂੰ ਪਹਿਲੀ ਵਾਰ ਡਰ ਵੀ ਲੱਗਿਆ ਕਿ ਸ਼ਾਇਦ ਇਹ ਸੱਚਾ ਪਿਆਰ ਨਹੀਂ ਹੈ। ਮੈਂ ਆਪਣੇ ਆਪ ਨੂੰ ਕਿਹਾ ਕਿ ਨੇਹਾ, ਸੰਭਲ ਕੇ। ਤੇਰੇ ਦਿਲ ਨੇ ਹਾਂ ਕਹੀ ਹੈ, ਪਰ ਦਿਮਾਗ ਤੈਨੂੰ ਚੇਤਾਵਨੀ ਦੇ ਰਿਹਾ ਹੈ। ਫਿਰ ਇੱਕ ਦਿਨ ਅਵਤਾਰ ਸਰ ਨੇ ਮੈਨੂੰ ਇੱਕ ਛੋਟੇ ਜਿਹੇ ਟ੍ਰਿਪ 'ਤੇ ਜਾਣ ਲਈ ਕਿਹਾ ਕਿ ਨੇਹਾ, ਇਹ ਸਿਰਫ਼ ਦੋਸਤਾਂ ਵਾਸਤੇ ਹੈ, ਪਰ ਮੈਂ ਚਾਹੁੰਦਾ ਹਾਂ ਤੂੰ ਮੇਰੇ ਨਾਲ ਚੱਲ। ਮੈਂ ਸੋਚਣ ਲੱਗ ਪਈ ਕਿ ਇਹ ਸਹੀ ਨਹੀਂ ਹੈ, ਪਰ ਪਿਆਰ ਨੇ ਡਰ ਨੂੰ ਪਿੱਛੇ ਧੱਕਾ ਦੇ ਦਿੱਤਾ ਤੇ ਮੈਂ ਸਰ ਨਾਲ ਟ੍ਰਿਪ 'ਤੇ ਚੱਲ ਗਈ। ਉਸ ਟ੍ਰਿਪ ਦੇ ਦੌਰਾਨ ਸਾਡੇ ਵਿੱਚ ਬਹੁਤ ਨਜ਼ਦੀਕੀ ਵੱਧ ਗਈ ਤੇ ਬਹੁਤ ਕੁਝ ਹੋ ਗਿਆ। ਸਰ ਨੇ ਮੇਰੀ ਬਹੁਤ ਹੈਲਪ ਕੀਤੀ, ਮੇਰੀਆਂ ਗੱਲਾਂ ਸੁਣੀਆਂ ਤੇ ਹੌਲੀ-ਹੌਲੀ ਮੈਂ ਪੂਰੀ ਤਰ੍ਹਾਂ ਉਹਨਾਂ 'ਤੇ ਵਿਸ਼ਵਾਸ ਕਰਨ ਲੱਗ ਪਈ। ਪਰ ਅਚਾਨਕ ਮੇਰੇ ਅੰਦਰ ਇੱਕ ਹਲਕਾ ਜਿਹਾ ਡਰ ਜਾਗਿਆ। ਕਦੇ-ਕਦੇ ਸਰ ਦੀਆਂ ਅੱਖਾਂ 'ਚ ਚਮਕ ਇੱਦਾਂ ਲੱਗਦੀ ਸੀ ਜਿਵੇਂ ਉਹ ਕੁਝ ਲੁਕਾ ਰਹੇ ਹੋਣ ਤੇ ਹੌਲੀ-ਹੌਲੀ ਮੈਂ ਸਮਝਣ ਲੱਗੀ ਕਿ ਸ਼ਾਇਦ ਉਹ ਮੇਰਾ ਦਿਲ ਜਿੱਤਣਾ ਚਾਹੁੰਦੇ ਨੇ, ਪਰ ਪੂਰੀ ਸੱਚਾਈ ਨਹੀਂ ਦੱਸ ਰਹੇ। ਰਾਤ ਨੂੰ ਜਦੋਂ ਮੈਂ ਆਪਣੇ ਕਮਰੇ 'ਚ ਆਈ, ਮੈਂ ਆਪਣੇ ਆਪ ਨੂੰ ਕਿਹਾ, ਜੇ ਮੈਂ ਸੱਚੀਂ ਆਪਣੇ ਸਰ ਨੂੰ ਚਾਹੁੰਦੀ ਹਾਂ, ਤਾਂ ਸਾਵਧਾਨ ਰਹਿਣਾ ਵੀ ਮੇਰਾ ਪਹਿਲਾ ਚੰਗਾ ਕਦਮ ਹੈ। ਕਿਉਂਕਿ ਕਦੇ-ਕਦੇ ਜਿਨ੍ਹਾਂ ਨੂੰ ਅਸੀਂ ਚਾਹੁੰਦੇ ਹਾਂ, ਉਹੀ ਸਾਨੂੰ ਧੋਖਾ ਦੇ ਦਿੰਦੇ ਨੇ। ਤੇ ਉਸ ਰਾਤ ਮੈਨੂੰ ਨਹੀਂ ਸੀ ਪਤਾ ਕਿ ਮੇਰੀ ਸਭ ਤੋਂ ਵੱਡੀ ਪ੍ਰੀਖਿਆ ਹੋਣ ਵਾਲੀ ਸੀ। ਮੈਨੂੰ ਹੁਣ ਪਤਾ ਸੀ ਕਿ ਮੈਂ ਅਵਤਾਰ ਸਰ ਦੇ ਪਿਆਰ 'ਚ ਫਸ ਚੁੱਕੀ ਹਾਂ। ਹਰ ਪਲ, ਹਰ ਮੁਸਕਾਨ, ਹਰ ਟੱਚ ਮੇਰੇ ਦਿਲ ਨੂੰ ਛੂਹ ਰਿਹਾ ਸੀ। ਪਰ ਪਿਆਰ ਦੇ ਨਾਲ ਡਰ ਵੀ ਵੱਧ ਰਿਹਾ ਸੀ, ਕਿਉਂਕਿ ਮੈਂ ਮਹਿਸੂਸ ਕਰ ਰਹੀ ਸੀ ਕਿ ਸ਼ਾਇਦ ਉਹ ਹਮੇਸ਼ਾ ਸੱਚੇ ਨਹੀਂ ਸੀ। ਉਸ ਟ੍ਰਿਪ ਤੋਂ ਬਾਅਦ ਸਭ ਕੁਝ ਬਦਲ ਗਿਆ। ਮੈਨੂੰ ਲੱਗਦਾ ਸੀ ਕਿ ਅਵਤਾਰ ਸਰ ਸਿਰਫ਼ ਮੇਰੇ ਨਾਲ ਪਿਆਰ ਕਰਦੇ ਨੇ, ਪਰ ਹੌਲੀ-ਹੌਲੀ ਸੱਚ ਸਾਹਮਣੇ ਆਇਆ। ਇੱਕ ਦਿਨ ਮੈਂ ਦੇਖਿਆ ਕਿ ਉਹ ਕਿਸੇ ਹੋਰ ਕੁੜੀ ਦੇ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੇ ਸੀ।
ਮੈਨੂੰ ਬਹੁਤ ਜੈਲਸੀ ਫੀਲ ਹੋਈ। ਮੇਰੀ ਸਾਰੀ ਦੁਨੀਆ, ਜੋ ਮੈਂ ਅਵਤਾਰ ਸਰ ਦੇ ਪਿਆਰ 'ਚ ਵਸਾ ਚੁੱਕੀ ਸੀ, ਉਹ ਇੱਕਦਮ ਰਾਖ ਬਣ ਕੇ ਰਹਿ ਗਈ। ਮੈਂ ਆਪਣੇ ਆਪ ਨੂੰ ਪੁੱਛਿਆ ਕਿ ਇਹ ਸੱਚ ਹੈ? ਕੀ ਉਹ ਮੈਨੂੰ ਧੋਖਾ ਦੇ ਰਹੇ ਨੇ? ਮੇਰੀਆਂ ਅੱਖਾਂ 'ਚ ਹੰਝੂ ਸੀ, ਪਰ ਮੈਂ ਕਿਸੇ ਦੇ ਸਾਹਮਣੇ ਨਹੀਂ ਰੋਈ, ਕਿਉਂਕਿ ਸ਼ਰਮ ਤੇ ਦਰਦ ਦੋਵੇਂ ਇਕੱਠੇ ਸੀ। ਉਸ ਦਿਨ ਸ਼ਾਮ ਨੂੰ ਅਵਤਾਰ ਸਰ ਨੇ ਮੈਨੂੰ ਫ਼ੋਨ ਕੀਤਾ ਤੇ ਪੁੱਛਿਆ, "ਨੇਹਾ, ਤੂੰ ਠੀਕ ਹੈ?" ਸਰ ਦੀ ਆਵਾਜ਼ ਇੰਨੀ ਨੌਰਮਲ ਸੀ ਕਿ ਮੈਨੂੰ ਹੋਰ ਵੀ ਦਰਦ ਮਹਿਸੂਸ ਹੋਇਆ। ਮੈਂ ਅੱਗੋਂ ਜਵਾਬ ਦਿੱਤਾ ਕਿ ਮੈਨੂੰ ਨਹੀਂ ਪਤਾ, ਮੈਨੂੰ ਲੱਗਦਾ ਹੈ ਕਿ ਤੁਸੀਂ। ਫਿਰ ਮੈਂ ਚੁੱਪ ਕਰ ਗਈ। ਉਹ ਕਹਿਣ ਲੱਗੇ, "ਨੇਹਾ, ਇਹ ਸਭ ਤੇਰੇ ਲਈ ਠੀਕ ਨਹੀਂ ਹੈ, ਪਰ ਤੈਨੂੰ ਸਮਝਣਾ ਪਵੇਗਾ।" ਹਜੇ ਮੈਂ ਸਮਝ ਹੀ ਰਹੀ ਸੀ ਕਿ ਮੇਰੀਆਂ ਅੱਖਾਂ ਅੱਗੇ ਫਿਰ ਉਹੀ ਸੀਨ ਘੁੰਮਣ ਲੱਗਾ ਕਿ ਅਵਤਾਰ ਸਰ ਉਸ ਕੁੜੀ ਦੇ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੇ ਸੀ ਤੇ ਮੇਰੇ ਪਿਆਰ ਨੂੰ ਠੁਕਰਾ ਰਹੇ ਸੀ। ਉਸ ਰਾਤ ਮੈਂ ਆਪਣੇ ਕਮਰੇ 'ਚ ਬੈਠੀ ਰਹੀ। ਮੇਰਾ ਦਿਲ ਟੁੱਟ ਚੁੱਕਿਆ ਸੀ ਤੇ ਜਿਹੜੇ ਸੁਪਨੇ ਮੈਂ ਆਪਣੇ ਸਰ ਨਾਲ ਦੇਖੇ ਸੀ, ਉਹ ਸਭ ਖ਼ਤਮ ਹੋ ਚੁੱਕੇ ਸੀ। ਮੈਂ ਆਪਣੇ ਆਪ ਨੂੰ ਕਿਹਾ ਕਿ ਨੇਹਾ, ਇਹ ਕੋਈ ਪਿਆਰ ਨਹੀਂ ਸੀ, ਇਹ ਧੋਖਾ ਸੀ, ਪਰ ਹੁਣ ਤੈਨੂੰ ਮਜ਼ਬੂਤ ਬਣਨਾ ਪਵੇਗਾ। ਅਗਲੇ ਕੁਝ ਦਿਨਾਂ ਤੱਕ ਮੈਂ ਸਕੂਲ ਵਿੱਚ ਅਵਤਾਰ ਸਰ ਦੇ ਨਾਲ ਕੋਈ ਗੱਲ ਨਹੀਂ ਕੀਤੀ। ਜਦੋਂ ਵੀ ਉਹਨਾਂ ਦੀ ਨਜ਼ਰ ਮੇਰੇ ਨਾਲ ਮਿਲਦੀ, ਮੇਰੇ ਅੰਦਰ ਡਰ ਤੇ ਗੁੱਸਾ ਉੱਠਦਾ ਤੇ ਨਾਲ ਹੀ ਇੱਕ ਸਵਾਲ ਵੀ ਮਨ 'ਚ ਆਉਂਦਾ ਕਿ ਉਹਨਾਂ ਨੇ ਇੱਦਾਂ ਕਿਉਂ ਕੀਤਾ? ਕਿਉਂ ਉਹਨਾਂ ਨੇ ਮੇਰੀਆਂ ਭਾਵਨਾਵਾਂ ਨਾਲ ਖੇਡਣ ਦੀ ਕੋਸ਼ਿਸ਼ ਕੀਤੀ? ਤੇ ਕੀ ਮੈਂ ਅੱਜ ਤੋਂ ਬਾਅਦ ਕਦੇ ਵੀ ਕਿਸੇ ਹੋਰ 'ਤੇ ਇੰਨਾ ਵਿਸ਼ਵਾਸ ਨਹੀਂ ਕਰ ਪਾਵਾਂਗੀ? ਮੈਨੂੰ ਪਤਾ ਸੀ ਕਿ ਇਹ ਸਿਰਫ਼ ਦੁੱਖ ਨਹੀਂ ਹੈ, ਇਹ ਇੱਕ ਸਬਕ ਸੀ ਕਿ ਪਿਆਰ 'ਚ ਧੋਖਾ ਵੀ ਹੋ ਸਕਦਾ ਹੈ ਤੇ ਕਿਸੇ 'ਤੇ ਅੰਨ੍ਹਾ ਵਿਸ਼ਵਾਸ ਕਰਨਾ ਸਾਡੀ ਸਭ ਤੋਂ ਵੱਡੀ ਗਲਤੀ ਬਣ ਸਕਦਾ ਹੈ। ਰਾਤ ਨੂੰ ਜਦੋਂ ਮੈਂ ਸ਼ੀਸ਼ੇ 'ਚ ਦੇਖ ਰਹੀ ਸੀ ਕਿ ਮੇਰੀਆਂ ਅੱਖਾਂ 'ਚ ਹੰਝੂ ਵਹਿ ਰਹੇ ਸੀ ਤੇ ਮੇਰੇ ਦਿਲ 'ਤੇ ਗਹਿਰੀ ਸੱਟ ਲੱਗ ਚੁੱਕੀ ਸੀ। ਪਰ ਮੈਂ ਠਾਣ ਲਿਆ ਸੀ ਕਿ ਮੈਂ ਹੁਣ ਕਮਜ਼ੋਰ ਨਹੀਂ ਬਣਾਂਗੀ ਤੇ ਚਾਹੇ ਜੋ ਮਰਜ਼ੀ ਹੋ ਜਾਵੇ, ਮੈਂ ਆਪਣੀ ਜ਼ਿੰਦਗੀ ਨੂੰ ਫਿਰ ਤੋਂ ਸੰਭਾਲ ਲਵਾਂਗੀ। ਪਰ ਉਸ ਦਰਦ ਦੇ ਨਾਲ ਇੱਕ ਡਰ ਵੀ ਜੁੜਿਆ ਸੀ। ਉਹ ਇਹ ਸੀ ਕਿ ਅਵਤਾਰ ਸਰ ਦਾ ਅਸਲੀ ਖੇਡ ਹਜੇ ਖ਼ਤਮ ਨਹੀਂ ਹੋਇਆ ਸੀ। ਮੇਰੇ ਦਿਲ ਦਾ ਟੁੱਟਣਾ ਬਹੁਤ ਦਰਦਨਾਕ ਸੀ, ਕਿਉਂਕਿ ਅਵਤਾਰ ਸਰ ਨੇ ਮੇਰਾ ਭਰੋਸਾ ਤੋੜ ਦਿੱਤਾ ਸੀ। ਪਰ ਮੈਂ ਹੁਣ ਬੈਠ ਕੇ ਸਿਰਫ਼ ਰੋਣ ਵਾਲੀਆਂ ਕੁੜੀਆਂ ਵਿੱਚੋਂ ਨਹੀਂ ਸੀ। ਮੈਂ ਆਪਣੇ ਆਪ ਨੂੰ ਸਮਝਾਇਆ ਕਿ ਨੇਹਾ, ਹੁਣ ਤੈਨੂੰ ਮਜ਼ਬੂਤ ਬਣਨਾ ਪਵੇਗਾ। ਜੇ ਤੈਨੂੰ ਕੋਈ ਦੁੱਖ ਦਿੰਦਾ ਹੈ ਤਾਂ ਉਹਦੇ ਸਾਹਮਣੇ ਖੜ੍ਹ ਕੇ ਸਾਹਮਣਾ ਕਰ। ਅਗਲੇ ਦਿਨ ਮੈਂ ਆਪਣੀ ਜ਼ਿੰਦਗੀ ਨੂੰ ਬਦਲਣਾ ਸ਼ੁਰੂ ਕਰ ਦਿੱਤਾ। ਸਕੂਲ ਵਿੱਚ ਮੈਂ ਪਹਿਲਾਂ ਵਾਂਗ ਮੁਸਕਰਾਉਣ ਲੱਗ ਪਈ, ਪਰ ਅੰਦਰੋਂ ਮੇਰਾ ਦਿਲ ਅੱਗ ਵਾਂਗੂ ਜਲ ਰਿਹਾ ਸੀ। ਮੈਂ ਸੋਚ ਲਿਆ ਸੀ ਕਿ ਹੁਣ ਮੈਂ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਰੱਖਾਂਗੀ। ਪਿਆਰ ਤੇ ਧੋਖੇ ਦੀ ਇਹ ਕਹਾਣੀ ਹੁਣ ਬਦਲਣ ਵਾਲੀ ਸੀ। ਮੈਂ ਨੋਟਿਸ ਕੀਤਾ ਕਿ ਅਵਤਾਰ ਸਰ ਦੀਆਂ ਆਦਤਾਂ ਤੇ ਗੱਲਾਂ, ਜੋ ਕਦੇ ਮੈਨੂੰ ਖੁਸ਼ ਕਰਦੀਆਂ ਸੀ, ਹੁਣ ਮੈਨੂੰ ਉਹਨਾਂ ਦੇ ਛੁਪੇ ਹੋਏ ਗਲਤ ਇਰਾਦੇ ਯਾਦ ਆ ਰਹੇ ਸੀ। ਇੱਕ ਦਿਨ ਮੈਂ ਦੇਖਿਆ ਕਿ ਉਹ ਕਿਸੇ ਹੋਰ ਕੁੜੀ ਦੇ ਨਾਲ ਅਜੀਬ ਤਰ੍ਹਾਂ ਦਾ ਬਿਹੇਵ ਕਰ ਰਹੇ ਸੀ, ਤੇ ਮੈਨੂੰ ਪਤਾ ਲੱਗ ਚੁੱਕਿਆ ਸੀ ਕਿ ਮੈਂ ਇਕੱਲੀ ਨਹੀਂ ਸੀ ਜੋ ਅਵਤਾਰ ਸਰ ਦੀ ਨਜ਼ਰ ਤੇ ਗੱਲਾਂ ਵਿੱਚ ਫਸ ਚੁੱਕੀ ਸੀ। ਮੈਂ ਹੌਲੀ-ਹੌਲੀ ਇੱਕ ਪਲਾਨ ਬਣਾਇਆ। ਮੈਂ ਪਰੂਫ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਮੈਸੇਜ, ਮੁਲਾਕਾਤਾਂ ਤੇ ਉਹਦਾ ਬਿਹੇਵ। ਮੈਂ ਸਭ ਕੁਝ ਨੋਟ ਕਰ ਰਹੀ ਸੀ, ਕਿਉਂਕਿ ਹੁਣ ਮੈਨੂੰ ਉਹਦੇ ਧੋਖੇ ਦਾ ਸਾਹਮਣਾ ਕਰਨਾ ਸੀ। ਨਾਲ ਹੀ ਮੈਂ ਆਪਣੇ ਆਪ ਨੂੰ ਵੀ ਮਜ਼ਬੂਤ ਕੀਤਾ। ਹੁਣ ਮੈਂ ਡਰਨ ਦੀ ਬਜਾਏ ਨਿਡਰ ਹੋ ਖੜ੍ਹੀ ਸੀ। ਮੇਰੇ ਅੰਦਰ ਦੀ ਨੇਹਾ, ਜੋ ਕਿ ਪਹਿਲਾਂ ਕਮਜ਼ੋਰ ਸੀ, ਤੇ ਹੁਣ ਆਪਣੇ ਆਪ ਲਈ ਲੜ ਰਹੀ ਸੀ। ਫਿਰ ਇੱਕ ਦਿਨ ਮੈਂ ਉਹਦੇ ਨਾਲ ਸਿੱਧਾ ਸਾਹਮਣਾ ਕਰਨ ਦਾ ਫੈਸਲਾ ਕੀਤਾ। ਮੈਂ ਅਵਤਾਰ ਸਰ ਕੋਲ ਗਈ ਤੇ ਮੈਂ ਕਿਹਾ ਕਿ ਸਰ, ਮੈਂ ਸਭ ਕੁਝ ਜਾਣ ਚੁੱਕੀ ਹਾਂ। ਤੁਸੀਂ ਕੀ ਕੀਤਾ ਹੈ। ਮੈਂ ਤੁਹਾਡੇ ਇਰਾਦਿਆਂ ਨੂੰ ਪਹਿਚਾਣ ਚੁੱਕੀ ਹਾਂ। ਉਹ ਮੇਰੇ ਵੱਲ ਦੇਖਣ ਲੱਗੇ। ਉਹਦੀ ਸਮਾਈਲ 'ਚ ਘਬਰਾਹਟ ਸੀ, ਜੋ ਕਿ ਕਦੇ ਵੀ ਪਹਿਲਾਂ ਨਹੀਂ ਹੁੰਦੀ ਸੀ। ਮੈਂ ਫੀਲ ਕੀਤਾ ਕਿ ਉਹ ਡਰ ਰਹੇ ਸੀ। ਪਰ ਕਹਾਣੀ ਇੱਥੇ ਖਤਮ ਨਹੀਂ ਹੋਈ, ਕਿਉਂਕਿ ਉਹਦੇ ਇਰਾਦਿਆਂ ਦੀ ਗਹਿਰਾਈ ਤੇ ਮੇਰੀ ਤਾਕਤ ਦੀ ਪਹਿਚਾਣ ਇੱਕ ਵੱਡੇ ਸਪੇਸ ਦੇ ਨਾਲ ਸਾਹਮਣੇ ਆਉਣ ਵਾਲੀ ਸੀ। ਰਾਤ ਨੂੰ ਮੈਂ ਆਪਣੇ ਕਮਰੇ 'ਚ ਬੈਠੀ ਸੀ। ਦਿਲ ਹੁਣ ਡਰਨ ਦੀ ਬਜਾਏ ਮਾਣ ਨਾਲ ਭਰਿਆ ਸੀ। ਮੈਨੂੰ ਪਤਾ ਸੀ ਕਿ ਅਗਲੇ ਕਦਮ 'ਚ ਮੈਂ ਜਾਂ ਤਾਂ ਪੂਰੀ ਤਰ੍ਹਾਂ ਜਿੱਤਾਂਗੀ ਜਾਂ ਫਿਰ ਉਹ ਆਪਣੀ ਅਸਲੀ ਸੱਚਾਈ ਤੋਂ ਬਾਹਰ ਆਉਣ ਦੀ ਕੋਸ਼ਿਸ਼ ਕਰੇਗਾ। ਤੇ ਉਸ ਰਾਤ ਮੈਨੂੰ ਇੱਕ ਮੈਸੇਜ ਮਿਲਿਆ। ਲਿਖਿਆ ਸੀ ਕਿ ਨੇਹਾ, ਤੂੰ ਬਹੁਤ ਕੁਝ ਜਾਣ ਚੁੱਕੀ ਹੈਂ। ਹੁਣ ਤੇਰੇ ਲਈ ਖੇਡ ਸ਼ੁਰੂ ਹੋਇਆ ਹੈ। ਮੈਂ ਵੀ ਅੱਗੋਂ ਕਿਹਾ ਕਿ ਇਹ ਕੇਵਲ ਸ਼ੁਰੂਆਤ ਹੈ, ਆਉਣ ਵਾਲੇ ਟਾਈਮ 'ਚ ਸਭ ਕੁਝ ਬਦਲ ਸਕਦਾ ਹੈ। ਉਹ ਮੈਸੇਜ ਤੋਂ ਬਾਅਦ ਮੇਰੀਆਂ ਧੜਕਣਾਂ ਤੇਜ਼ ਹੋ ਗਈਆਂ। ਮੇਰੇ ਦਿਮਾਗ 'ਚ ਉਹ ਮੈਸੇਜ ਵਾਰ-ਵਾਰ ਗੂੰਜ ਰਿਹਾ ਸੀ ਕਿ ਤੇਰੇ ਲਈ ਹਜੇ ਖੇਡ ਸ਼ੁਰੂ ਹੋਇਆ ਹੈ। ਮੈਨੂੰ ਪਤਾ ਸੀ ਕਿ ਅਵਤਾਰ ਸਰ ਹੁਣ ਸਿਰਫ਼ ਮੇਰੇ ਨਾਲ ਨਹੀਂ, ਬਲਕਿ ਮੇਰੇ ਡਰ ਤੇ ਮੇਰੇ ਦਿਲ ਨਾਲ ਖੇਡਣ ਵਾਲੇ ਸੀ। ਅਗਲੇ ਦਿਨ ਮੈਂ ਆਪਣੇ ਆਪ ਨੂੰ ਸਕੂਲ ਜਾਣ ਲਈ ਰੈਡੀ ਕੀਤਾ। ਮੈਂ ਅਵਤਾਰ ਸਰ ਦੇ ਸਾਹਮਣੇ ਜਾ ਕੇ ਖੜ੍ਹੀ ਹੋ ਗਈ ਤੇ ਮੈਂ ਆਪਣੇ ਦਿਲ 'ਚ ਇਹ ਸੋਚ ਚੁੱਕੀ ਸੀ ਕਿ ਹੁਣ ਮੈਂ ਕਮਜ਼ੋਰ ਨਹੀਂ ਰਵਾਂਗੀ। ਮੈਂ ਕਿਹਾ ਕਿ ਸਰ, ਸਾਨੂੰ ਗੱਲ ਕਰਨੀ ਪਵੇਗੀ। ਮੇਰੀ ਆਵਾਜ਼ 'ਚ ਹੁਣ ਡਰ ਨਹੀਂ ਸੀ, ਬਲਕਿ ਗੁੱਸਾ ਸੀ। ਅਵਤਾਰ ਸਰ ਕੁਝ ਚਿਰ ਚੁੱਪ ਰਹੇ। ਫਿਰ ਹੌਲੀ-ਹੌਲੀ ਹੱਸ ਕੇ ਕਹਿਣ ਲੱਗੇ ਕਿ ਨੇਹਾ, ਤੂੰ ਸਮਝ ਨਹੀਂ ਪਾ ਰਹੀ। ਜੋ ਕੁਝ ਹੋਇਆ, ਉਹ ਤੇਰੇ ਭਲੇ ਲਈ ਸੀ।
ਮੈਂ ਵੀ ਉੱਚੀ ਸਾਰੀ ਹਾਸਾ ਹੱਸ ਕੇ ਕਿਹਾ ਕਿ ਭਲੇ ਦੇ ਲਈ ਜਿਹਨੇ ਮੇਰਾ ਦਿਲ ਤੋੜਿਆ ਤੇ ਵਿਸ਼ਵਾਸ ਨਾਲ ਖੇਡਿਆ, ਕੀ ਉਹ ਭਲਾ ਕਰ ਸਕਦਾ ਹੈ? ਉਹਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ ਤੇ ਫਿਰ ਅਚਾਨਕ ਕਹਿਣ ਲੱਗਾ, "ਤੂੰ ਨਹੀਂ ਸਮਝ ਸਕਦੀ। ਤੇਰੀ ਉਮਰ, ਤੇਰਾ ਐਕਸਪੀਰੀਅੰਸ, ਤੂੰ ਮੇਰੇ ਨਾਲ ਨਹੀਂ ਰਹਿ ਸਕਦੀ ਸੀ।" ਮੈਂ ਹੈਰਾਨ ਹੋ ਕੇ ਕਿਹਾ ਕਿ ਕਿਉਂ? ਕਿਉਂਕਿ ਹੁਣ ਸੱਚ ਸਾਹਮਣੇ ਆ ਰਿਹਾ ਹੈ? ਉਹ ਮੇਰੇ ਪਿਆਰ ਦਾ ਫ਼ਾਇਦਾ ਨਹੀਂ ਚੁੱਕ ਰਿਹਾ ਸੀ, ਬਲਕਿ ਉਹਨੂੰ ਆਪਣੇ ਡਰ ਦੀ ਚਿੰਤਾ ਸੀ। ਪਰ ਮੇਰੇ ਅੰਦਰ ਹੁਣ ਡਰ ਨਹੀਂ ਸੀ, ਬਲਕਿ ਗੁੱਸਾ ਸੀ। ਤੇ ਮੈਂ ਉਹਨਾਂ ਨੂੰ ਕਿਹਾ, "ਸਰ, ਮੈਂ ਹੁਣ ਜਾਣ ਚੁੱਕੀ ਹਾਂ। ਮੈਂ ਡਰਦੀ ਨਹੀਂ। ਹੁਣ ਮੈਂ ਉਹੀ ਕਰਾਂਗੀ ਜੋ ਸਹੀ ਹੈ।" ਉਹਨੇ ਅਚਾਨਕ ਆਪਣੇ ਅਸਲੀ ਇਰਾਦਿਆਂ ਦਾ ਖੁਲਾਸਾ ਕੀਤਾ। ਕੁਝ ਵੀ ਨਾਰਮਲ ਨਹੀਂ ਸੀ। ਉਹ ਸਿਰਫ਼ ਮੇਰੇ ਦਿਲ ਨਾਲ ਨਹੀਂ, ਬਲਕਿ ਮੇਰੀਆਂ ਭਾਵਨਾਵਾਂ ਤੇ ਵਿਸ਼ਵਾਸ ਨਾਲ ਖੇਡ ਰਿਹਾ ਸੀ। ਰਾਤ ਨੂੰ ਜਦੋਂ ਮੈਂ ਘਰ ਆਈ, ਮੇਰੇ ਦਿਲ 'ਚ ਅਜੀਬ ਜਿਹੀ ਹਲਚਲ ਸੀ। ਦਰਦ ਸੀ। ਮੈਨੂੰ ਪਤਾ ਸੀ ਕਿ ਅਗਲੇ ਦਿਨ ਬਹੁਤ ਕੁਝ ਸਾਹਮਣੇ ਆਊਗਾ। ਉਸ ਰਾਤ ਮੈਂ ਆਪਣੀ ਡਾਇਰੀ ਖੋਲ੍ਹੀ। ਮੈਂ ਲਿਖਿਆ ਕਿ ਹੁਣ ਮੈਂ ਡਰਦੀ ਨਹੀਂ ਹਾਂ। ਮੈਂ ਆਪਣੀ ਤਾਕਤ ਜਾਣਦੀ ਹਾਂ। ਜਿਹਨੇ ਮੈਨੂੰ ਧੋਖਾ ਦਿੱਤਾ, ਉਹਦਾ ਖੇਡ ਖ਼ਤਮ ਹੋਊਗਾ। ਪਰ ਇਹ ਸਿਰਫ਼ ਸ਼ੁਰੂਆਤ ਹੈ। ਤੇ ਉਦੋਂ ਹੀ ਮੇਰੇ ਫ਼ੋਨ 'ਤੇ ਇੱਕ ਅਨਨੋਨ ਨੰਬਰ ਤੋਂ ਮੈਸੇਜ ਆਉਂਦਾ ਹੈ ਤੇ ਲਿਖਿਆ ਸੀ ਕਿ ਤੂੰ ਬਹੁਤ ਕੁਝ ਜਾਣ ਚੁੱਕੀ ਹੈਂ, ਪਰ ਕੀ ਤੂੰ ਤਿਆਰ ਹੈਂ ਕਿ ਹੋਰ ਵੀ ਸੱਚ ਤੇਰੇ ਸਾਹਮਣੇ ਆਵੇ? ਸਵੇਰ ਦੀ ਹਲਕੀ ਧੁੱਪ ਮੇਰੇ ਕਮਰੇ 'ਚ ਆਈ। ਮੇਰੇ ਦਿਲ 'ਚ ਕੋਈ ਡਰ ਨਹੀਂ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਸਰ ਨੇ ਮੇਰਾ ਵਿਸ਼ਵਾਸ ਤੋੜਿਆ ਏ ਤੇ ਹੁਣ ਮੈਂ ਉਹਦੀਆਂ ਚਾਲਾਂ ਦਾ ਸਾਹਮਣਾ ਕਰਨ ਲਈ ਤਿਆਰ ਸੀ। ਸਕੂਲ ਪਹੁੰਚਦੇ ਮੈਂ ਸਭ ਤੋਂ ਪਹਿਲਾਂ ਸਬੂਤ ਇਕੱਠੇ ਕੀਤੇ। ਕਲਾਸ ਵਿੱਚ ਜਦੋਂ ਸਰ ਆਏ, ਮੈਂ ਆਪਣੀ ਆਵਾਜ਼ ਹੌਲੀ ਜਿਹੀ ਕਰਦਿਆਂ ਕਿਹਾ ਕਿ ਸਰ, ਮੈਨੂੰ ਸਭ ਕੁਝ ਪਤਾ ਲੱਗ ਚੁੱਕਿਆ ਹੈ। ਤੁਸੀਂ ਮੇਰਾ ਦਿਲ ਤੋੜਿਆ, ਮੇਰੇ ਵਿਸ਼ਵਾਸ ਨਾਲ ਖੇਡਿਆ, ਪਰ ਹੁਣ ਮੈਂ ਡਰਦੀ ਨਹੀਂ। ਉਹਦੀ ਮੁਸਕਾਨ ਗਾਇਬ ਹੋ ਗਈ। ਉਹ ਸਮਝ ਚੁੱਕਿਆ ਸੀ ਕਿ ਹੁਣ ਮੈਂ ਕਮਜ਼ੋਰ ਨਹੀਂ ਹਾਂ। ਮੈਂ ਸਬੂਤ ਦਿਖਾਏ, ਹਰ ਮੈਸੇਜ, ਹਰ ਕਾਲ, ਹਰ ਝੂਠ। ਸਾਰੇ ਕਲਾਸ 'ਚ ਸ਼ਾਂਤੀ ਫੈਲ ਗਈ। ਸਟੂਡੈਂਟ, ਸਟਾਫ਼ ਤੇ ਸਕੂਲ ਦੇ ਪ੍ਰਿੰਸੀਪਲ ਸਾਰੇ ਖੜ੍ਹੇ ਸੀ। ਅਵਤਾਰ ਸਰ ਨੂੰ ਆਪਣੇ ਰੰਗ ਫੜਦੀ ਹੋਈ ਹਰ ਕੁੜੀ ਦੇ ਸਾਹਮਣੇ ਸ਼ਰਮਿੰਦਗੀ ਮਹਿਸੂਸ ਹੋਈ। ਸਰ ਨੇ ਹੌਲੀ-ਹੌਲੀ ਆਪਣੀ ਗ਼ਲਤੀ ਸਵੀਕਾਰੀ ਤੇ ਕਹਿਣ ਲੱਗੇ, "ਨੇਹਾ, ਮੈਂ ਇਹੋ ਜਿਹਾ ਕੁਝ ਵੀ ਨਹੀਂ ਕਰਨਾ ਚਾਹੁੰਦਾ ਸੀ।
ਪਰ ਹੁਣ ਮੈਂ ਕੁਝ ਵੀ ਸੁਣਨ ਦੇ ਮੂਡ ਵਿੱਚ ਨਹੀਂ ਸੀ। ਮੈਂ ਅੱਗੋਂ ਕਿਹਾ ਕਿ ਸਰ, ਹੁਣ ਤੁਹਾਡੇ ਬਹਾਨੇ ਨਹੀਂ ਚੱਲਣੇ। ਤੁਸੀਂ ਜੋ ਕੀਤਾ, ਉਹਦਾ ਨਤੀਜਾ ਤੁਹਾਨੂੰ ਭੁਗਤਣਾ ਪਵੇਗਾ। ਉਸ ਦਿਨ ਮੇਰੀ ਜਿੱਤ ਸੀ, ਨਾ ਸਿਰਫ਼ ਸਕੂਲ ਤੇ ਦੂਜਿਆਂ ਦੇ ਸਾਹਮਣੇ, ਬਲਕਿ ਮੇਰੇ ਦਿਲ ਤੇ ਮੇਰੀ ਆਤਮਾ ਨੂੰ ਵੀ ਸ਼ਾਂਤੀ ਮਿਲ ਚੁੱਕੀ ਸੀ। ਮੈਂ ਮਹਿਸੂਸ ਕੀਤਾ ਕਿ ਪਿਆਰ ਵਿੱਚ ਧੋਖਾ ਦਰਦ ਦਿੰਦਾ ਹੈ, ਪਰ ਸਾਡੀ ਤਾਕਤ ਤੇ ਹਿੰਮਤ ਸਾਨੂੰ ਫਿਰ ਤੋਂ ਖੜ੍ਹਾ ਕਰ ਸਕਦੀ ਹੈ। ਸਰ ਨੂੰ ਸਕੂਲ ਤੋਂ ਬਾਹਰ ਕੱਢ ਦਿੱਤਾ ਗਿਆ। ਰਾਤ ਨੂੰ ਘਰ ਵਾਪਸ ਆ ਕੇ ਮੈਂ ਸ਼ੀਸ਼ੇ ਦੇ ਸਾਹਮਣੇ ਖੜ੍ਹੀ ਸੀ। ਮੇਰੀਆਂ ਅੱਖਾਂ 'ਚ ਹੰਝੂ ਨਹੀਂ ਸੀ, ਬਲਕਿ ਮੈਂ ਆਪਣੇ ਆਪ 'ਚ ਮਾਣ ਮਹਿਸੂਸ ਕਰ ਰਹੀ ਸੀ। ਉਸ ਰਾਤ ਮੈਂ ਆਪਣੀ ਡਾਇਰੀ 'ਚ ਲਿਖਿਆ ਸੀ ਕਿ ਨੇਹਾ, ਹੁਣ ਤੂੰ ਡਰਦੀ ਨਹੀਂ। ਜੋ ਵੀ ਤੈਨੂੰ ਧੋਖਾ ਦੇਵੇਗਾ, ਤੂੰ ਉਹਦੇ ਨਾਲ ਲੜ ਸਕਦੀ ਹੈਂ। ਪਿਆਰ ਤੇ ਧੋਖਾ ਦੋਵਾਂ ਦੀ ਪ੍ਰੀਖਿਆ ਸਾਨੂੰ ਮਜ਼ਬੂਤ ਬਣਾਉਂਦੀ ਹੈ, ਤੇ ਤੁਹਾਡਾ ਦਿਲ ਸਿਰਫ਼ ਤੁਹਾਡਾ ਹੈ। ਅਵਤਾਰ ਸਰ ਨੇ ਮੇਰੇ ਨਾਲ ਗਲਤ ਕਰਕੇ, ਮੇਰਾ ਮਿਸਯੂਜ਼ ਕਰਕੇ ਮੈਨੂੰ ਧੋਖਾ ਦੇ ਦਿੱਤਾ। ਮੇਰੀ ਕਹਾਣੀ ਇੱਥੇ ਹੀ ਖ਼ਤਮ ਨਹੀਂ ਹੋਈ, ਪਰ ਹੁਣ ਮੈਂ ਇਹ ਜਾਣ ਚੁੱਕੀ ਸੀ ਕਿ ਮੈਂ ਆਪਣੇ ਦਿਲ ਤੇ ਆਪਣੀ ਤਾਕਤ ਦੀ ਆਪ ਮਾਲਕ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।